ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਧੁੰਦ ਦੀ ਚਾਦਰ ਦੇ ਵਿੱਚ ਲਿਪਟਿਆ ਬਠਿੰਡਾ, ਵਿਜ਼ੀਬਿਲਟੀ ਰਹੀ ਬਹੁਤ ਹੀ ਘੱਟ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੀਆਂ ਸੜਕਾਂ ਦੀਆਂ, ਜਿੱਥੇ ਕਿ ਅੱਜ ਸਵੇਰੇ ਸੰਘਣੀ ਧੁੰਦ ਪਈ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਕਈ ਇਲਾਕਿਆਂ ਦੇ ਵਿੱਚ ਕੁਝ ਸਮੇਂ ਬਾਅਦ ਧੁੱਪ ਵੀ ਦੇਖਣ ਨੂੰ ਮਿਲੀ, ਪਰ ਸਵੇਰੇ ਪਈ ਇਸ ਸੰਘਣੀ ਧੁੰਦ ਦੇ ਨਾਲ ਲੋਕ ਗਰਮ ਕੱਪੜੇ ਪਾਉਣ ਲਈ ਮਜਬੂਰ ਹੋਏ। ਉੱਥੇ ਹੀ ਜੇਕਰ ਗੱਲ ਕਰੀਏ ਸੰਘਣੀ ਧੁੰਦ ਦੀ ਤਾਂ ਬਹੁਤ ਹੀ ਵਿਜ਼ੀਬਿਲਟੀ ਘੱਟ ਰਹੀ ਅਤੇ ਨਾਲ ਹੀ ਦਾ ਵਿਅਕਤੀ ਵੀ ਦਿਖਾਈ ਨਹੀਂ ਦੇ ਰਿਹਾ ਸੀ। ਇਸ ਦਾ ਸਭ ਤੋਂ ਜ਼ਿਆਦਾ ਅਸਰ ਸਕੂਲੀ ਬੱਚਿਆਂ ਅਤੇ ਸਵੇਰੇ ਕੰਮਕਾਜ ਤੇ ਜਾਣ ਵਾਲੇ ਲੋਕਾਂ ਤੇ ਪੈਂਦਾ ਹੈ, ਕਿਉਂਕਿ ਸਵੇਰ ਦੇ ਸਮੇਂ ਸੰਘਣੀ ਧੁੰਦ ਹੁੰਦੀ ਹੈ, ਜਿਸ ਕਾਰਨ ਕਿ ਕਾਫੀ ਸਰਦੀ ਮਹਿਸੂਸ ਹੁੰਦੀ ਹੈ। ਉੱਥੇ ਹੀ ਕੁਝ ਇਲਾਕਿਆਂ ਦੇ ਧੁੱਪ ਵੀ ਦੇਖਣ ਨੂੰ ਮਿਲੀ, ਪਰ ਖੁੱਲ੍ਹੇ ਇਲਾਕਿਆਂ ਦੇ ਵਿੱਚ ਧੁੰਦ ਦਾ ਅਸਰ ਕਾਫੀ ਦੇਖਣ ਨੂੰ ਮਿਲਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਵੱਖ-ਵੱਖ ਇਲਾਕਿਆਂ ਦੀਆਂ, ਜਿੱਥੇ ਕਿ ਕੁਝ ਇਲਾਕਿਆਂ ਦੇ ਵਿੱਚ ਧੁੰਦ ਦਿਖਾਈ ਦੇ ਰਹੀ ਹੈ, ਉੱਥੇ ਹੀ ਕੁਝ ਇਲਾਕਿਆਂ ਦੇ ਵਿੱਚ ਧੁੱਪ ਵੀ ਖਿੜੀ ਹੋਈ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ ਟ੍ਰੈਫਿਕ ਪੁਲਿਸ ਵੱਲੋਂ ਵੀ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। Traffic incharge sub inspector Amrik Singh ਦਾ ਕਹਿਣਾ ਹੈ ਕਿ ਇਸ ਮੌਸਮ ਦੇ ਵਿੱਚ ਲੋਕ ਆਪਣੇ ਵਹੀਕਲਾਂ ਦੀਆਂ ਲਾਈਟਾਂ ਆਦਿ ਠੀਕ ਰੱਖਣ ਅਤੇ ਸਹੀ ਤਰ੍ਹਾਂ ਨਾਲ ਡਰਾਈਵ ਕਰਨ, ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ, ਕਿਉਂਕਿ ਵਹੀਕਲਾਂ ਦਾ ਨੁਕਸਾਨ ਤਾਂ ਭਰਿਆ ਜਾ ਸਕਦਾ ਹੈ, ਪਰ ਜਾਨੀ ਨੁਕਸਾਨ ਦਾ ਹਰਜਾਨਾ ਨਹੀਂ ਦਿੱਤਾ ਜਾ ਸਕਦਾ। ਕੀ ਕਹਿੰਦੇ ਨੇ ਟ੍ਰੈਫਿਕ ਇੰਚਾਰਜ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
Inspector Amrik Singh, incharge traffic Bathinda. ਸਮੂਹ ਬਠਿੰਡਾ ਪੁਲਿਸ ਵੱਲੋਂ ਇੱਕ ਅਪੀਲ ਕਰਨਾ ਚਾਹੂੰਗਾ ਤੁਹਾਨੂੰ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ, ਧੁੰਦਾਂ ਦਾ ਮੌਸਮ ਹੈ, ਧੁੰਦ ਬਹੁਤ ਬਾਹਰ ਪੈਣ ਲੱਗ ਗਈ ਹੈ। ਜਦੋਂ ਵੀ ਘਰੋਂ ਨਿਕਲਣਾ ਤੁਸੀਂ ਆਪਣੀਆਂ ਗੱਡੀਆਂ ਚੰਗੀ ਤਰ੍ਹਾਂ ਚੈੱਕ ਕਰਕੇ ਲੰਘੋ, ਬ੍ਰੇਕਾਂ ਠੀਕ ਹੈ, ਕਲੱਚ ਪਲੇਟ ਠੀਕ ਹੈ, ਲਾਈਟਾਂ ਠੀਕ ਨੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈਂਦੀ ਹੈ। ਕਿਉਂਕਿ ਜਿੰਨੀਆਂ ਵੀ ਤੁਸੀਂ ਜਿਹੜੀ ਵੀ ਗੱਡੀ ਤੁਸੀਂ ਡਰਾਈਵ ਕਰਦੇ ਹੋ, ਉਹਨੂੰ ਹਮੇਸ਼ਾ ਧੁੰਦ 'ਚ ਲੋ ਬੀਮ ਕਰਕੇ ਚਲਾਓ, ਕਿਉਂਕਿ ਸਾਹਮਣੇ ਵਾਲੇ ਨੂੰ ਵੀ ਪਤਾ ਲੱਗਦਾ ਰਹੇ ਵੀ ਗੱਡੀ ਆ ਰਹੀ ਹੈ ਸਾਹਮਣੇ, ਤੇ ਗੱਡੀ ਦੇ ਪਿੱਛੇ ਵੀ ਤੁਹਾਡੇ ਰਿਫਲੈਕਟਰ ਲੱਗਦਾ ਹੋਣਾ ਚਾਹੀਦਾ। ਜਿਹੜੀ ਤੁਹਾਡੇ ਪਿੱਛੋਂ ਗੱਡੀ ਆਉਂਦੀ ਹੈ, ਉਹਨੂੰ ਵੀ ਪਤਾ ਲੱਗਦਾ ਰਹੇ ਵੀ ਸਾਡੇ ਅੱਗੇ ਕੋਈ ਗੱਡੀ ਆ ਰਹੀ ਹੈਗੀ। ਕਦੇ ਵੀ ਨਾ ਪਹੁੰਚਣ ਨਾਲੋਂ ਲੇਟ ਚੰਗੀ ਹੈਗੀ, ਕਿਉਂਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਗਿਆ, ਮਾਲੀ ਨੁਕਸਾਨ ਹੋ ਗਿਆ, ਉਹ ਤਾਂ ਪੂਰਾ ਹੋ ਸਕਦਾ ਸਾਲ 2 ਸਾਲ ਦੇ ਵਿੱਚ ਵਿੱਚ, ਲੇਕਿਨ ਜੇਕਰ ਕੋਈ ਜਾਨੀ ਨੁਕਸਾਨ ਹੋ ਗਿਆ, ਉਹ ਕਦੇ ਵੀ ਨਹੀਂ ਪੂਰਾ ਹੋਣਾ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪੈਣਾ ਹੈ। ਇਸ ਕਰਕੇ ਧੁੰਦ ਦੇ ਵਿੱਚ ਗੱਡੀ ਸਲੋ ਚਲਾਓ, ਲਾਈਟਾਂ ਡਾਊਨ ਕਰਕੇ ਚਲਾਓ ਤੇ ਆਰਾਮ ਨਾਲ ਚਲਾਓ। ਧੰਨਵਾਦ।